ਆਪਣੀ ਜਿਹੜੀ ਟੀਮ ਹੈ, ਇਹ ਸਾਂਝ ਚੈਰੀਟੇਬਲ ਅੱਖਾਂ ਦਾ ਹਸਪਤਾਲ ਲਹਿਰਾ ਗਾਗਾ ਤੋਂ ਪਹੁੰਚੀ ਹੈ। ਡਾਕਟਰ ਬ੍ਰਹਮਜੋਤ ਸਿੰਘ ਜੀ ਵਾਲੀਆ, ਜੋ ਪਟਿਆਲੇ ਤੋਂ ਪਰਦੇ ਦੇ ਸਪੈਸ਼ਲਿਸਟ ਡਾਕਟਰ ਨੇ, ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈਗਾ ਮੂਨਕ ਦੇ ਵਿੱਚ ਪ੍ਰੈਸ ਕਲੱਬ ਮੂਨਕ ਨੇ ਜਿਹੜਾ ਕੈਂਪ ਲਗਾਇਆ ਹੈਗਾ, ਉਹਦੇ ਵਿੱਚ ਅੱਖਾਂ ਦੀ ਜਾਂਚ ਕੀਤੀ ਜਾ ਰਹੀ ਹੈ। ਤਕਰੀਬਨ ਹੁਣ ਤੱਕ ਅਸੀਂ ਚਾਰ ਸੌ ਦੇ ਕਰੀਬ ਜਿਹੜੇ ਹੈਗੇ ਨੇ ਮਰੀਜ਼ਾਂ ਨੂੰ ਦੇਖ ਚੁੱਕੇ ਹਾਂਗੇ। ਸੱਤਰ ਦੇ ਕਰੀਬ ਜਿਹੜੇ ਹੈਗੇ ਨੇ ਚਿੱਟੇ ਮੋਤੀ ਤੋਂ ਪੀੜਤ ਜਿਹੜੇ ਪੇਸ਼ੈਂਟ ਨੇ, ਉਹਨਾਂ ਦੀ ਸਿਲੈਕਸ਼ਨ ਕੀਤੀ ਹੈਗੀ। ਇਹਨਾਂ ਦੇ ਜਿਹੜੇ ਹੈਗੇ ਆਪਾਂ ਲੈਂਜ ਉਹ ਸੋਮਵਾਰ ਨੂੰ ਆਪਣੇ ਹਸਪਤਾਲ ਲਹਿਰਾ ਗਾਗਾ ਵਿਖੇ ਪਾਵਾਂਗੇ।
ਬਹੁਤ ਬਹੁਤ ਧੰਨਵਾਦ L B S news ਨੂੰ ਜਾਣਕਾਰੀ ਦੇਣ ਦਾ। ਸਨ ਸਾਡੇ ਡਾਕਟਰ ਸਾਹਿਬ। ਤੁਸੀਂ ਦੇਖ ਸਕਦੇ ਹੋ L B S news ਦੇ ਰਾਹੀਂ ਜੋ ਕਿ ਚੌਥਾ ਕੈਂਪ ਪ੍ਰੈਸ ਕਲੱਬ ਮੂਨਕ ਵਿਖੇ ਲਾਇਆ ਗਿਆ ਹੈ ਕਿ ਮਰੀਜ਼ਾਂ ਦੁਆਰਾ ਪੂਰਾ ਉਤਸ਼ਾਹ ਕਹਿ ਸਕਦੇ ਹਾਂ ਆਪਾਂ ਕਿ ਡਾਕਟਰ ਸਾਹਿਬ ਥੋੜ੍ਹਾ ਜਿਹਾ ਬ੍ਰੇਕ ਤੇ ਸੀ, ਇਸ ਕਰਕੇ ਲਾਈਨ ਹੈ ਜਿਹੜੀ ਥੋੜ੍ਹੀ ਜਿਹੀ ਵੱਧ ਗਈ, ਕਿਉਂਕਿ ਉਹ ਖਾਣਾ ਲੱਗ ਗਏ ਸੀ ਖਾਣ, ਇਸ ਕਰਕੇ ਥੋੜ੍ਹਾ ਜਿਹਾ ਜਿਹੜੀ ਲਾਈਨ ਹੈ ਉਹ ਲੰਮੀ ਹੋ ਗਈ। ਡਾਕਟਰ ਸਾਹਿਬ ਖਾਣਾ ਖਾਣ ਚਲੇ ਗਏ ਸੀ। ਇਸ ਤੋਂ ਉਪਰੰਤ ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਨ ਜਾ ਰਹੇ ਹਾਂ। ਤੁਸੀਂ ਦੇਖਦੇ ਰਹੋ L B S news.
ਹਾਂਜੀ, ਸਾਡਾ ਮੇਰਾ ਨਾਮ ਡਾਕਟਰ ਪੰਕਜ ਗੋਇਲ ਹੈ, ਮੇਰੀ ਵਾਈਫ ਦਾ ਨਾਮ ਡਾਕਟਰ ਕ੍ਰਿਤਿਕਾ ਗੋਇਲ ਹੈ। ਅਸੀਂ ਦੋਨੋਂ ਐਮ ਡੀ ਐਸ ਹਾਂ, ਦੰਦਾਂ ਦੇ ਮਾਹਿਰ ਡਾਕਟਰ ਹਾਂ। ਅਸੀਂ ਹਸਪਤਾਲ ਬਣਾਇਆ ਤੇ ਤਾਲੀ ਚੌਂਕ ਵਿਖੇ ਆਪਣਾ Goyal multi speciality dental care. ਅਸੀਂ ਮੂਨਕ ਦੇ ਹੀ ਵਾਸੀ ਹਾਂ। ਅਸੀਂ ਇੱਥੇ ਪ੍ਰੈਸ ਕਲੱਬ ਦੁਆਰਾ ਕੈਂਪ ਲਗਾਇਆ ਗਿਆ ਹੈ ਤੇ ਉਹਨਾਂ ਨੇ ਸਾਨੂੰ ਇੱਥੇ ਸੱਦਾ ਦਿੱਤਾ ਹੈ ਲੋਕਾਂ ਦੀ ਭਲਾਈ ਦੀ ਸੇਵਾ ਕਰਨ ਵਾਸਤੇ। ਅਸੀਂ ਬਹੁਤ ਖੁਸ਼ ਹਾਂ। ਸਾਡੇ ਕੋਲ ਇੱਥੇ ਘੱਟੋ ਘੱਟ ਦੋ ਢਾਈ ਸੌ ਪੇਸ਼ੈਂਟਸ ਦੰਦਾਂ ਵਾਸਤੇ ਹੈ, ਜਿਨ੍ਹਾਂ ਨੂੰ ਦੰਦਾਂ ਦੀ ਬਹੁਤ ਜ਼ਿਆਦਾ ਲੋੜ ਹੈ। ਅਸੀਂ ਉਹਨਾਂ ਦਾ ਦੇਖਭਾਲ ਕੀਤੀ ਤੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਤੇ ਉਹਨਾਂ ਨੂੰ ਤਿੰਨ ਦਿਨਾਂ ਬਾਅਦ ਜਾਂ ਪੰਜ ਦਿਨਾਂ ਬਾਅਦ ਦੁਬਾਰਾ ਬੁਲਾ ਕੇ ਉਹਨਾਂ ਚੈੱਕਅਪ ਕਰਾਂਗੇ ਤੇ ਜਿਸ ਚੀਜ਼ ਨੂੰ ਜਿਸ ਚੀਜ਼ ਦੀ ਲੋੜ ਹੈ ਤੇ ਉਹ ਉਹਨਾਂ ਨੂੰ ਪ੍ਰੋਵਾਈਡ ਕਰਵਾਵਾਂਗੇ। ਧੰਨਵਾਦ।
ਤੁਹਾਡਾ L B S news ਵਿੱਚ ਗੱਲਬਾਤ ਕਰਨ ਦਾ ਤੇ ਪੂਰਨ ਤੌਰ ਤੇ ਜਾਣਕਾਰੀ ਦੇਣ ਦਾ। ਇਸ ਦੇ ਨਾਲ ਹੀ L B S news, ਮੈਂ ਹਾਂ ਬਲਦੇਵ ਸਿੰਘ ਸਰੋਂ। ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿ ਮੈਡੀਸਨ ਵਗੈਰਾ ਵੀ ਇਹ ਫਰੀ ਵੰਡ ਰਹੇ ਨੇ ਤੇ ਆਪਰੇਸ਼ਨ ਵਗੈਰਾ, ਜੋ ਕਿ ਬਾਹਰ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀ ਕਿ ਲਾਈਨਾਂ ਲੱਗੀਆਂ ਹੋਈਆਂ ਹਨ।
ਨਾਮ ਡਾਕਟਰ ਸਿੰਘ ਜੋਸ਼ੀ। ਤੇ ਅਸੀਂ ਨੀਲਕੰਠ ਹਸਪੀਟਲ ਤੋਂ ਆਇਆ ਅ, ਸੁਨਾਮ ਤੋਂ। ਉੱਥੇ ਸ਼ਾਰਟਲੀ ਓਪਨ ਵੀ ਹੋ ਰਿਹਾ ਹੈ ਅ, ਸੁਨਾਮ ਦੇ ਵਿੱਚ, ਇੱਕ ਤਰੀਕ ਤੋਂ ਉਹਦੀ ਓਪਨਿੰਗ ਹੈ ਤੇ ਉੱਥੇ ਮਲਟੀ ਸਪੈਸ਼ਲਿਟੀ ਹਸਪੀਟਲ ਹੈ ਤੇ ਉੱਥੇ ਸਾਰੇ ਅਸੀਂ ਹੁਣ ਤੱਕ ਜਿਹੜੇ ਅ, ਕਿਸਾਨ ਅ, ਸੰਸਥਾ ਵੱਲੋਂ ਲਗਵਾਇਆ ਗਿਆ ਹੈ ਕੈਂਪ ਤੇ ਉਹਦੇ ਵਿੱਚ ਅਸੀਂ ਹੁਣ ਸੌ ਤੋਂ ਉੱਪਰ ਪੇਸ਼ੈਂਟ ਦੇਖ ਚੁੱਕੇ ਹਾਂ।
ਬਹੁਤ ਬਹੁਤ ਧੰਨਵਾਦ LBS NEWS ਨਾਲ ਗੱਲਬਾਤ ਕਰਨ ਦਾ। ਪੂਰਨ ਤੌਰ ਤੇ ਡਾਕਟਰ ਸਾਹਿਬ ਨੇ ਜਾਣਕਾਰੀ ਦਿੱਤੀ। ਇਸ ਦੇ ਨਾਲ ਹੀ ਆਪਾਂ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿ ਵਿਸ਼ਾਲ ਚੌਥਾ ਅੱਖਾਂ ਦਾ ਕੈਂਪ ਪ੍ਰੈਸ ਕਲੱਬ ਮੂਨਕ ਵਿਖੇ, ਜੋ ਅਗਰਵਾਲਾ ਧਰਮਸ਼ਾਲਾ ਵਿਖੇ ਲਗਾਇਆ ਗਿਆ ਹੈ। ਪੂਰਨ ਤੌਰ ਤੇ ਮਰੀਜ਼ ਫਾਇਦਾ ਚੁੱਕਦੇ ਹੋਏ ਤਸਵੀਰਾਂ ਦੇ ਰਾਹੀਂ, LBS NEWS ਦੇ ਰਾਹੀਂ ਦੇਖ ਰਹੇ ਹੋ। ਸਾਹਮਣੇ ਤੁਸੀਂ ਦੇਖ ਰਹੇ ਹੋ ਅਗਰਵਾਲਾ ਧਰਮਸ਼ਾਲਾ ਵਿਖੇ ਜੋ ਕਿ ਚੌਥਾ ਫ੍ਰੀ ਕੈਂਪ ਪ੍ਰੈਸ ਕਲੱਬ ਮੂਨਕ ਵਿਖ ਵੱਲੋਂ ਲਾਇਆ ਗਿਆ। ਅੱਜ ਬਹੁਤ ਸਾਰੇ ਮਰੀਜ਼ਾਂ ਨੇ ਜਿਹੜਾ ਲਾਭ ਹੈ ਉਹ ਚੁੱਕਿਆ ਹੈ। ਵੱਖ-ਵੱਖ ਡਾਕਟਰ ਸਾਹਿਬ, ਜਿਵੇਂ ਕਿ ਡਾਕਟਰ ਪਰਮਜੋਤ ਸਿੰਘ ਵਾਲੀਆ ਐਮਬੀਬੀਐਸ, ਅੱਖਾਂ ਦੇ ਮਾਹਰ, ਡਾਕਟਰ ਪੁਰਸ਼ੋਤਮ ਸਿੰਗਲਾ ਜਨਰਲ ਰੋਗਾਂ ਦੇ ਮਾਹਰ, ਉਸ ਤੋਂ ਇਲਾਵਾ ਡਾਕਟਰ ਪੰਕਜ ਗੋਇਲ ਜੀ ਦੰਦਾਂ ਦੇ ਰੋਗਾਂ ਦੇ ਮਾਹਰ, ਜੋ ਕਿ ਇਹ ਮੂਨਕ ਤੋਂ ਹਨ। ਪ੍ਰੈਸ ਕਲੱਬ ਦੇ ਵਿੱਚ ਇਹਨਾਂ ਦਾ ਸੇਵਾ ਕਰਨ ਦਾ ਪ੍ਰੈਸ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਇਸ ਦੇ ਨਾਲ ਹੀ ਚੈਨਲ LBS NEWS, ਮੈਂ ਹਾਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ। ਤੁਸੀਂ ਦੇਖਦੇ ਰਹੋ LBS NEWS. ਸਾਹਮਣੇ ਦੇਖ ਸਕਦੇ ਹੋ ਕਿ ਮਰੀਜ਼ ਜੋ ਕਿ ਦਵਾਈ ਲੈ ਰਹੇ ਹਨ। ਪੂਰਾ ਡਾਕਟਰਾਂ ਵੱਲੋਂ ਮਿਹਨਤ ਦੇ ਨਾਲ ਡੀਲਿੰਗ ਕਰਕੇ, ਪੂਰੀ ਦੇਖ ਰੇਖ ਕਰਕੇ ਦਵਾਈ ਦਿੱਤੀ ਜਾਂਦੀ ਹੈ। ਇਸ ਦੇ ਨਾਲ ਹੀ ਦਿਓ ਆਗਿਆ। ਮੈਂ ਹਾਂ ਬਲਦੇਵ ਸਿੰਘ ਸਰਾਓ, LBS NEWS, ਪੱਤਰਕਾਰ ਮੂਨਕ। ਤੁਸੀਂ ਦੇਖ ਰਹੇ ਹੋ LBS NEWS ਰਾਹੀਂ ਜੋ ਕਿ ਅਗਰਵਾਲਾ ਧਰਮਸ਼ਾਲਾ ਵਿਖੇ ਵਿਸ਼ਾਲ ਚੌਥਾ ਕੈਂਪ। ਜੋ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਅੱਖਾਂ ਦੇ ਔਰ ਜਨਰਲ ਰੋਗਾਂ ਦੇ, ਦੰਦਾਂ ਦੇ ਮਾਹਰ ਡਾਕਟਰ ਇੱਥੇ।